ਸਫਲੇ ਨੇ ਜੇ ਸਾਡਾ ਮਨ ਬਾਣੀ ਨਾਲ ਜੁੜ ਜਾਵੇ, ਸੇਵਾ ਨਾਲ ਜੁੜ ਜਾਵੇ, ਸਿਮਰਨ ਨਾਲ ਜੁੜ ਜਾਵੇ। ਭਾਈ ਪ੍ਰਾਣਾ ਜੀਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਉਪਦੇਸ਼ ਦਿੱਤਾ, ਭਾਈ ਸੰਗਤ ਦੀ ਸੇਵਾ ਕਰ ਕਰਿਆ ਕਰ, ਲੰਗਰਾਂ ਵਿੱਚ ਲੱਕੜਾਂ ਲੈ।
ਸੋ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਬਚਨ ਸਿੰਘ ਜੀ ਪਵਾਰ। ਸੋ ਕਰਦੇ ਹਾਂ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਵਾਰ ਸਾਹਿਬ, ਪਹੁੰਚੇ ਹੋ ਧੰਨ ਧੰਨ ਸੰਤ ਬਾਬਾ ਲਾਲ ਸਿੰਘ ਜੀ ਕੁੱਲੀ ਵਾਲਿਆਂ ਦੇ ਇੱਕ ਬਰਸੀ ਤੇ, ਬਾਈਵੀਂ ਬਰਸੀ ਤੇ ਤੁਸੀਂ ਪਹੁੰਚੇ ਹੋ ਭੈਣੀ ਮੀਆਂ ਖਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਸੰਗਤਾਂ?
ਅੱਜ ਅਸੀਂ ਮਹਾਰਾਜ ਕੁੱਲੀ ਵਾਲਿਆਂ ਦੇ ਤਪਸਥਾਨ ਭੈਣੀ ਮੀਆਂ ਖਾਂ ਵਿਖੇ, ਜਿਨ੍ਹਾਂ ਦੇ ਮੁੱਖ ਸੇਵਾਦਾਰ ਭਾਈ ਕੁਲਵੰਤ ਸਿੰਘ ਜੀ ਨੇ, ਉਹਨਾਂ ਦੀ ਬਰਸੀ ਮੌਕੇ ਪਹੁੰਚੇ ਹਾਂ। ਇਸ ਮੌਕੇ ਤੇ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਾਰੀ ਜਥੇਬੰਦੀ, ਦਮਦਮੀ ਟਕਸਾਲ ਤੋਂ ਬਾਬਾ ਲਹਿਣਾ ਸਿੰਘ ਜੀ, ਉਹ ਵੀ ਪਹੁੰਚੇ ਨੇ। ਅੱਜ ਇੱਥੇ ਅਸੀਂ ਜਿੱਥੇ ਬਾਬਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ, ਉੱਥੇ
ਕੋਈ ਗੱਲ ਨਹੀਂ, ਬੋਲੀਓ ਬੋਲੀਓ।
ਅੱਜ ਅਸੀਂ ਇੱਥੇ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹਾਂ, ਉੱਥੇ ਅੱਜ ਅਸੀਂ ਸੰਗਤਾਂ ਨੂੰ ਸੁਚੇਤ ਕਰਦੇ ਹਾਂ ਕਿ ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਨਸ਼ਿਆਂ ਦਾ ਛੇਵਾਂ ਦਰਿਆ ਚੱਲ ਰਿਹਾ,
ਹੂੰ
ਉਸ ਨੂੰ ਠੱਲ੍ਹ ਪਾਉਣ ਵਾਸਤੇ ਸਾਨੂੰ ਆਪ ਜਾਗਰੂਕ ਹੋਣਾ ਚਾਹੀਦਾ। ਚਾਹੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਨੇ ਇਸ ਮੁੱਦੇ ਨੂੰ ਬੜੇ ਜ਼ੋਰ ਸ਼ੋਰ ਨਾਲ ਉਛਾਲ ਕੇ ਕਿ ਇਹ ਨਸ਼ਿਆਂ ਦਾ ਦਰਿਆ ਬੰਦ ਕਰਾਂਗੇ, ਉਸ ਨੂੰ ਕਰਨ ਦੀ ਬਜਾਏ ਇਸ ਨੂੰ ਹੋਰ ਵਧਾ ਦਿੱਤਾ।
ਸੋ ਪਵਾਰ ਸਾਹਿਬ, ਜੇ ਅਗਰ ਗੱਲ ਕਰਦੇ ਹਾਂ ਆਪਾਂ ਸੀਐਮ ਭਗਵੰਤ ਸਿੰਘ ਮਾਨ ਦੀ, ਉਹਨਾਂ ਨੇ ਬੜੇ ਬਦਲਾਅ ਦੇ ਵੱਡੇ ਵੱਡੇ ਦਾਅਵੇ ਕੀਤੇ, ਬੜੀ ਐਡਵਰਟਾਈਜ਼ਮੈਂਟ ਕੀਤੀ। ਉਹਨਾਂ ਬਾਰੇ ਕੁਝ ਗੱਲਾਂ ਦੀਪ ਸਿੱਧੂ ਜੀ ਵੀ ਕਹਿ ਗਏ ਸੀ ਕਿ ਆਉਣ ਵਾਲੇ ਇਹ ਬੇਅੰਤੇ ਤੋਂ ਵੀ ਉੱਪਰ ਦੀ ਗੱਲ ਆਊਗੀ, ਉਹ ਅੱਜ ਸੱਚ ਹੋ ਰਹੀ ਹੈ?
ਹਾਂਜੀ, ਬਾਈ ਦੀਪ ਨੇ ਜੋ ਵੀ ਗੱਲਾਂ ਕਹੀਆਂ ਨੇ, ਉਹਨਾਂ ਦਾ ਕੱਲਾ ਕੱਲਾ ਅੱਖਰ ਅੱਖਰ ਸੱਚ ਹੋ ਰਿਹਾ, ਕਿਉਂਕਿ ਬਾਈ ਦੀਪ ਸਿੱਧੂ ਨੂੰ ਵੀ ਤੁਹਾਡੇ ਵਰਗੇ ਵੀਰਾਂ ਨੇ ਕੁਐਸਚਨ ਕੀਤਾ ਸੀ ਕਿ ਤੁਸੀਂ ਭਗਵੰਤ ਮਾਨ ਬਾਰੇ ਕੀ ਕਹੋਗੇ? ਉਹਨਾਂ ਨੇ ਕਿਹਾ ਕਿ ਬੇਅੰਤੇ ਬੁੱਚੜ ਦੀਆਂ ਲੀਹਾਂ ਤੇ ਚੱਲੂਗਾ।
ਹੂੰ
ਸੇਮ ਹੀ ਜਿਵੇਂ ਬੇਅੰਤਾ ਬੁੱਚੜ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਦਾ ਸੀਗਾ, ਉਵੇਂ ਇਸ ਨੇ ਸਾਡੇ ਨੌਜਵਾਨਾਂ ਨੂੰ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਹੋਵੇ ਜਾਂ ਹੋਰ ਹੋਵੇ, ਉਹਨਾਂ ਨੂੰ ਚੁੱਕ ਚੁੱਕ ਕੇ ਤੇ ਕਾਲੇ ਪਾਣੀ ਦੀਆਂ ਜੇਲ੍ਹਾਂ ਦੇ ਵਿੱਚ ਭੇਜਿਆ। ਦੂਜੇ ਪਾਸੇ ਨੌਜਵਾਨ ਸਿੱਧੂ ਮੂਸੇਵਾਲਾ, ਉਹਨੂੰ ਵੀ ਇੱਕ ਸਰਕਾਰ ਦੀ ਸ਼ਹਿ ਤੇ ਮਾਰਿਆ ਗਿਆ। ਬਾਈ ਦੀਪ ਸਿੱਧੂ ਨੂੰ ਸ਼ਹੀਦ ਕੀਤਾ। ਜਿਹੜੇ ਉਹਨਾਂ ਦੇ ਬਚਨ ਸੀ ਉਹ ਆਪਣੇ ਤੇ ਉਹ ਢੁੱਕ ਗਏ ਕਿ ਜਿਵੇਂ ਬੇਅੰਤਾ ਬੁੱਚੜ ਝੂਠੇ ਮੁਕਾਬਲੇ ਬਣਾਉਂਦਾ ਸੀ, ਐਵੇਂ ਝੂਠੇ ਮੁਕਾਬਲੇ ਬਣਾ ਕੇ, ਐਕਸੀਡੈਂਟ ਬਣਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਹ ਸੇਮ ਹੀ ਇਹ ਉਹਨਾਂ ਦੀ ਰੂਹ ਦੇ ਵਿੱਚ ਆ ਗਈ ਆ। ਕੋਈ ਵੀ ਸੱਚੀ ਗੱਲ ਕਰਦਾ ਇਸ ਵੇਲੇ ਤੇ ਭਗਵੰਤ ਮਾਨ ਹੁਣੀ ਚੁੱਕ ਕੇ ਉਸ ਨੂੰ ਜੇਲ੍ਹ ਸੁੱਟ ਦਿੰਦੇ ਆ। ਹੁਣ ਕੱਲ੍ਹ ਪਰਸੋਂ ਦੀ ਗੱਲ ਆ, ਸਾਡਾ ਵੀਰ ਭਾਨਾ ਸਿੱਧੂ ਭਾਨਾ ਭਾਨਾ ਸਿੱਧੂ, ਉਹ ਲੋਕਾਂ ਕੋਲੋਂ ਲੋਕਾਂ ਦੇ ਮਾਰੇ ਹੋਏ ਪੈਸੇ ਜਿਹੜੇ ਏਜੰਟਾਂ ਕੋਲੋਂ ਦਵਾਉਂਦਾ ਸੀਗਾ, ਜਿਹੜੀ ਲੁੱਟ ਖਸੁੱਟ ਕਰੋੜਾਂ ਰੁਪਈਆਂ ਦੀ ਹੋ ਰਹੀ ਸੀ, ਉਸ ਨੂੰ ਵੀ ਚੁੱਕ ਕੇ ਅੰਦਰ ਦੇ ਦਿੱਤਾ।
ਹਾਂਜੀ, ਭਾਨਾ ਸਿੱਧੂ।
ਜੇ ਲੱਖਾ ਸਿਧਾਣਾ ਬੋਲਦਾ, ਲੱਖੇ ਸਿਧਾਣੇ ਨੂੰ ਅੰਦਰ ਦੇ ਦਿੰਦੇ ਆ। ਜੇ ਆਪਣੇ ਬੰਦੀ ਸਿੰਘਾਂ ਦੀ ਗੱਲ ਆਪਣੇ ਖਹਿਰਾ ਸਾਹਿਬ ਨੇ ਕੀਤੀ ਆ।
ਕੀ ਕੀ ਕਾਰਨ ਸਮਝਦੇ ਹੋ ਨਾ ਸਾਡੇ ਬੰਦੀ ਸਿੰਘ ਬਾਹਰ ਆ ਰਹੇ ਨੇ, ਜਿਹੜੇ ਨਵੇਂ ਨੌਜਵਾਨ ਉੱਠਦੇ ਆ, ਕੋਈ ਪੰਜਾਬ ਦੀ ਗੱਲ ਕਰਦੇ ਆ, ਉਹਨਾਂ ਨੂੰ ਵੀ ਚੁੱਕ ਕੇ ਬੰਦੀ ਬਣਾਇਆ ਜਾ ਰਿਹਾ? ਖਾਸ ਕਰਕੇ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ?
ਇਹ ਮੈਂ ਪਹਿਲਾਂ ਵੀ ਬੋਲ ਕੇ ਹਟਿਆ ਕਿ ਪੰਜਾਬ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਇਹਨਾਂ ਦਾ ਟਕਰਾਅ ਔਰੰਗਜ਼ੇਬ ਤੋਂ, ਬਾਬਰ ਤੋਂ ਲੈ ਕੇ ਚੱਲਦਾ ਆ ਰਿਹਾ ਤੇ ਜੋ ਅੱਜ ਵੀ ਨਿਰੰਤਰ ਜਾਰੀ ਆ। ਇਹ ਤੀਜਾ ਨਿਆਰਾ ਪੰਥ ਆ, ਇਹਨੂੰ ਇਹ ਸਰਕਾਰਾਂ ਵੇਖਣਾ ਨਹੀਂ ਚਾਹੁੰਦੀਆਂ, ਚਾਹੇ ਉਹ ਮੋਦੀ ਆ ਤੇ ਚਾਹੇ ਉਹ ਭਗਵੰਤ ਮਾਨ ਆ। ਇਹਨਾਂ ਦਾ ਇੱਕੋ ਹੀ ਚੇਚਾ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਖਤਮ ਕਰਨਾ, ਤੇ ਗੁਰੂ ਨਾਨਕ ਦੀ ਵਿਚਾਰਧਾਰਾ ਪੰਜਾਬ ਦੇ ਵਿੱਚ ਆ ਤੇ ਸਿੱਖਾਂ ਦੇ ਵਿੱਚ ਆ, ਤੇ ਉਹ ਸਿੱਖਾਂ ਨੂੰ ਵਾਰੀ-ਵਾਰੀ ਖਤਮ ਕਰ ਰਹੇ ਆ। ਉਹਨਾਂ ਦੀ ਵਿਚਾਰਧਾਰਾ ਕੋਈ ਨਹੀਂ ਬਦਲੀ, ਚਾਹੇ ਉਹ ਭਾਜਪਾ ਦੀ ਸਰਕਾਰ ਹੋਵੇ, ਚਾਹੇ ਉਹ ਅਕਾਲੀ ਦਲ ਬਾਦਲ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਉਹ ਭਗਵੰਤ ਮਾਨ ਦੀ ਸਰਕਾਰ ਹੋਵੇ, ਉਹਨਾਂ ਦੀ ਵਿਚਾਰਧਾਰਾ ਇੱਕੋ ਇੱਕ ਹੈ ਕਿ ਸਿੱਖ ਕੌਮ ਨੂੰ ਇਸ ਦੁਨੀਆ ਦੇ ਖਿੱਤੇ ਦੇ ਉੱਤੋਂ ਖਤਮ ਕਰਕੇ ਜਾਂ ਉਹਨੂੰ ਤਾਂ ਹਿੰਦੂ ਧਰਮ ਦੇ ਵਿੱਚ ਜਜ਼ਬ ਕਰਕੇ ਖਤਮ ਕਰਨਾ। ਉਹ ਆਪਣੇ ਨਿਰੰਤਰ ਚਾਲ ਨਾਲ ਚੱਲ ਰਹੇ ਆ, ਪਰ ਅਫਸੋਸ ਦੀ ਗੱਲ ਆ, ਸਿੱਖ ਜਿਹੜੇ ਆ ਕਿਤੇ ਇਕੱਤਰ ਹੋ ਕੇ ਖਲੋ ਨਹੀਂ ਰਹੇ।
ਕੀ ਕਮੀ ਸਮਝਦੇ ਅੱਜ ਰਾਮ ਮੰਦਿਰ ਨੂੰ ਲੈ ਕੇ ਬੜੇ ਵਿਵਾਦ ਉੱਠ ਰਹੇ ਨੇ? ਮੁਸਲਮਾਨ ਵੀਰ ਕਹਿ ਰਹੇ ਨੇ ਕਿ ਉਹ ਸਾਡੀ ਮਸਜਿਦ ਢਾਹ ਕੇ ਜਿਹੜਾ ਰਾਮ ਮੰਦਿਰ ਬਣਾਇਆ ਗਿਆ, ਪਰ ਹਿੰਦੂਆਂ ਦੀ ਜੇ ਗੱਲ ਸੁਣੀਏ ਜਾਂ ਆਰਐਸਐਸ ਦੀ ਗੱਲ ਸੁਣੀਏ, ਉਹ ਕਹਿੰਦੇ ਕਿ ਸਾਡਾ ਪਹਿਲਾਂ ਇਹਨਾਂ ਨੇ ਰਾਮ ਮੰਦਿਰ ਢਾਹ ਕੇ ਮਸਜਿਦ ਬਣਾਈ ਗਈ ਹੈ। ਕੀ ਸੱਚਾਈ ਇਹਦੇ ਵਿੱਚ?
ਮੈਂ ਜੀ ਇੱਕ ਉਦਾਹਰਨ ਦਿੰਦਾ ਕਿ ਫਤਿਹਗੜ੍ਹ ਸਾਹਿਬ ਵਿਖੇ ਸਾਡੇ ਗੁਰੂ ਸਾਹਿਬ ਦੇ ਦੋ ਫਰਸ਼ੰਦ ਨੀਹਾਂ ਦੇ ਵਿੱਚ ਚਿਣ ਦਿੱਤੇ ਗਏ ਸੀ ਇਹਨਾਂ ਹੀ ਮੁਸਲਮਾਨਾਂ ਨੇ ਜਾਂ ਮੁਗਲਾਂ ਨੇ, ਤੇ ਬਾਬਾ ਬੰਦਾ ਬਹਾਦਰ ਨੇ ਇੱਟ ਨਾਲ ਇੱਟ ਖੜਕਾ ਦਿੱਤੀ ਸੀ ਸਾਰੇ। ਉੱਥੇ ਸਰਹੰਦ ਤੁਸੀਂ ਜਾ ਕੇ ਵੇਖੋਗੇ, ਪਿੰਡਾਂ ਦੇ ਵਿੱਚ ਨਿੱਕੀ ਇੱਟ ਦੀਆਂ ਰੋੜੇ ਪਏ ਆ, ਪੈਲੀਆਂ ਦੇ ਵਿੱਚ ਪਏ ਆ। ਪੂਰੀ ਉਹਨਾਂ ਨੇ ਸਰਹੰਦ ਹੀ ਢਾਹ ਦਿੱਤੀ, ਇੱਟ ਨਾਲ ਇੱਟ ਖੜਕਾ ਦਿੱਤੀ ਸੀ, ਪਰ ਉੱਥੇ ਕਿਸੇ ਦੀ ਮਸਜਿਦ ਨੂੰ ਨਹੀਂ ਸੀ ਛੇੜਿਆ, ਕਿਉਂਕਿ ਉਹਨਾਂ ਕਿਹਾ ਇਹ ਅੱਲਾ ਦਾ ਘਰ ਹੈ, ਇਹ ਰੱਬ ਦਾ ਘਰ ਵਾ।
ਹੂੰ ਹੂੰ ਹੂੰ
ਇਸ ਕਰਕੇ ਜੇ ਬਾਬਰ ਨੇ ਗਲਤ ਕੀਤਾ ਤੇ ਅੱਜ ਮੋਦੀ ਨੇ ਵੀ ਬਾਬਰ ਵਾਲੀ ਗੱਲ ਕੀਤੀ ਵੀ ਉਹਨੇ ਵੀ ਰੱਬ ਦਾ ਘਰ ਢਾਇਆ ਜੇ ਕਹਿੰਦੇ ਆ, ਤੇ ਹੁਣ ਇਹਨਾਂ ਨੇ ਵੀ ਰੱਬ ਦਾ ਘਰ ਢਾਹ ਕੇ ਉੱਥੇ ਉਸ ਨੂੰ ਸ਼ਹੀਦ ਕੀਤਾ। ਇਹ ਬਾਬਰ ਵਾਲੀਆਂ ਲੀਹਾਂ ਦੇ ਉੱਤੇ ਚੱਲਦੇ, ਇਹਨਾਂ ਤੇ ਉਹਨਾਂ ਵਿੱਚ ਕੋਈ ਫਰਕ ਨਹੀਂ ਹੈਗਾ, ਕਿਉਂਕਿ ਇਹ ਐਗਜ਼ਾਮਪਲ ਦਿੰਦੇ ਸਿੱਖ ਧਰਮ ਦੀ, ਬਾਬਾ ਬੰਦਾ ਬਹਾਦਰ ਨੇ ਇੱਕ ਵੀ ਮਸਜਿਦ ਸਰਹੰਦ ਦੇ ਵਿੱਚ ਨਹੀਂ ਢਾਈ, ਅੱਜ ਵੀ ਖੜੀਆਂ ਨੇ।
ਅੱਗੇ ਕੋਰਟ ਰਾਹੀਂ ਪਾਸ ਕਰਾ ਕੇ ਜਿਹੜੀ ਆਪਾਂ ਮੰਦਿਰ ਬਣਾਇਆ।
ਅਸਲ ਦੇ ਵਿੱਚ ਹਿੰਦੂਤਵ ਜਿਹੜਾ ਵਾ, ਸਨਾਤਨ ਜਿਹੜਾ ਵਾ, ਇਹ ਪੂਰੀ ਤਰ੍ਹਾਂ ਇਹਨੂੰ ਖੁਦ ਨੂੰ ਵੀ ਨਹੀਂ ਪਤਾ ਵੀ ਅਸਲ ਦੇ ਵਿੱਚ ਰਾਮ ਜਨਮ ਭੂਮੀ ਹੈ ਕਿੱਥੇ ਆ।
ਹੂੰ
ਬਹੁਤ ਸਾਰੇ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਹਿੰਦੂ ਵੀਰਾਂ ਦੇ ਕੋਲੋਂ ਵੀ ਇਹ ਉਹਨਾਂ ਦੀ ਇੰਟਰਵਿਊ ਵਗੈਰਾ, ਉਹਨਾਂ ਦੀਆਂ ਵੀਡੀਓ ਦੇਖੀਆਂ ਹੋਣਗੀਆਂ।
ਹੂੰ
ਕੁਝ ਹਿੰਦੂ ਵੀਰ ਇਹ ਵੀ ਕਹਿ ਰਹੇ ਆ ਵੀ ਜਿਹੜਾ ਰਾਮ ਜਨਮ ਭੂਮੀ ਆ, ਉਹ ਜਿਹੜਾ ਅਯੁੱਧਿਆ ਵਾ, ਉਹ ਥਾਈਲੈਂਡ ਦੇ ਵਿੱਚ ਹੈ, ਔਰ ਉੱਥੇ ਥਾਈਲੈਂਡ ਦੇ ਵਿੱਚ ਰਾਮ ਜੀ ਦਾ ਮੰਦਿਰ ਵੀ ਬਣਿਆ ਹੋਇਆ ਵਾ।
ਹੂੰ ਹੂੰ
ਅਤੇ ਉਹ ਕਿਹਾ ਜਾ ਰਿਹਾ ਵਾ, ਇਹਨਾਂ ਵੱਲੋਂ ਹੀ ਇਹ ਗੱਲ ਕਹੀ ਜਾ ਰਹੀ ਆ ਵੀ ਉਹ ਜਿਹੜੇ ਵੀਰ ਆ, ਉਹ ਉਹ ਬੜੀ ਗਰੰਟੀ ਦੇ ਨਾਲ ਇਹ ਗੱਲ ਕਹਿ ਰਹੇ ਆ ਵੀ ਰਾਮ ਜਨਮ ਭੂਮੀ ਜਿਹੜੀ ਆ, ਉਹ ਜਿਹੜੀ ਅਯੁੱਧਿਆ ਵਾ, ਉਹ ਸਾਰਾ ਕੁਛ ਉਹ ਥਾਈਲੈਂਡ ਦੇ ਵਿੱਚ ਹੈ। ਪਹਿਲੀ ਗੱਲ ਤਾਂ ਮੈਂ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ ਵਾਂ ਵੀ ਪਹਿਲਾਂ ਤੁਸੀਂ ਇੱਕ ਗੱਲ 'ਤੇ ਆ ਜਾਓ, ਸਾਰੇ ਜਾਣੇ ਇੱਕ ਸਟੈਂਡ 'ਤੇ ਆ ਜਾਓ। ਦੇਖੋ, ਸਾਨੂੰ ਸਾਡੇ ਸਿੱਖ ਜਗਤ ਵਿੱਚੋਂ ਕਿਸੇ ਨੂੰ ਵੀ ਦੁਨੀਆ ਦੇ ਵਿੱਚੋਂ ਪੁੱਛ ਲਏ ਕੋਈ ਵੀ ਵੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਕਿੱਥੇ ਹੋਇਆ ਸੀ, ਇੱਕ ਹੀ ਆਵਾਜ਼ ਹੋਵੇ ਉਹ ਹੋਵੇਗੀ ਵੀ ਨਨਕਾਣਾ ਸਾਹਿਬ, ਉਹ ਸਾਡਾ ਸਥਾਨ ਉੱਥੇ ਹੈਗਾ, ਰਾਏ ਭੋਏ ਦੀ ਤਲਵੰਡੀ। ਹਾਂਜੀ, ਇਹਨਾਂ ਦੇ ਕੋਲ ਇਹ ਚੀਜ਼ ਨਹੀਂ ਹੈਗੀ।
ਹੂੰ
ਕੁਝ ਹਿੰਦੂਤਵ ਤੇ ਕਹਿ ਰਹੇ ਆ, ਹਿੰਦੂ ਵੀਰ ਕਹਿ ਰਹੇ ਆ ਵੀ ਉਹ ਥਾਈਲੈਂਡ ਦੇ ਵਿੱਚ ਹੈ, ਕੁਝ ਕਹਿ ਰਹੇ ਆ ਵੀ ਇਹ ਇਹ ਇਸ ਅਯੁੱਧਿਆ ਦੇ ਵਿੱਚ ਹੈ, ਯੂਪੀ ਦੇ ਵਿੱਚ ਹੈ। ਪਹਿਲੋਂ ਤੇ ਇਹਨਾਂ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਵੀ ਤੁਹਾਡਾ ਅਸਲ ਦੇ ਵਿੱਚ ਹੈ ਕਿੱਥੇ ਆ।
ਹੂੰ
ਤੁਸੀਂ ਇੱਕ ਮੱਤ ਹੋਵੋ ਪਹਿਲੋਂ ਸਾਰੇ ਜਾਣੇ, ਇੱਕ ਨੂੰ ਆਪਣਾ ਮੰਨੋ।
ਬਿਲ
ਦੂਸਰੀ ਗੱਲ ਇਹ ਆ ਵੀ ਚਾਹੇ ਉੱਥੇ ਪਹਿਲੋਂ ਰਾਮ ਮੰਦਿਰ ਸੀ, ਕੁਝ ਵੀ ਸੀ, ਪਰ ਸਾਡੇ ਗੁਰੂਆਂ ਨੇ ਜੋ ਸਾਨੂੰ ਸਿਖਾਇਆ ਵਾ, ਸਿੱਖ ਕਦੀ ਵੀ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੋ ਸਕਦਾ ਵੀ ਕਿਸੇ ਦੀ ਮਸਜਿਦ ਢਾਹ ਕੇ, ਕਿਸੇ ਦੀ ਮਸੀਤ ਢਾਹ ਕੇ ਧੱਕੇ ਦੇ ਨਾਲ ਉੱਥੇ ਰਾਮ ਮੰਦਿਰ ਜਿਹੜਾ ਵਾ, ਕੋਈ ਵੀ ਮੰਦਿਰ ਜਿਹੜਾ ਵਾ, ਉਹ ਬਣਾਇਆ ਜਾ ਸਕੇ।
ਜੋ ਪੰਜਾਬ ਦੀ ਗੱਲ ਕਰ ਲਈਏ, ਸਿੱਖ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ, ਚਾਹੇ ਉਹ ਭਾਨੇ ਸਿੱਧੂ ਦੀ ਗੱਲ ਕਰ ਲਈਏ, ਚਾਹੇ ਉਹ ਅੰਮ੍ਰਿਤਪਾਲ ਦੀ ਗੱਲ ਕਰ ਲਈਏ, ਕਿੱਥੇ ਡਿਬਰੂਗੜ੍ਹ ਜੇਲ੍ਹਾਂ 'ਚ ਪਹੁੰਚਾਤਾ। ਸਰਕਾਰ ਦੀ ਮਨਸ਼ਾ ਕੀ ਅਕਸਰ?
ਉੱਨੀ ਸੌ ਸੰਤਾਲੀ ਤੋਂ ਲੈ ਕੇ ਸਾਡੇ ਸਿੱਖ ਬੱਚਿਆਂ ਦੀ ਜਿਹੜੀ ਆ ਉਹ ਵੱਖ-ਵੱਖ ਤਰੀਕੇ ਨਾਲ, ਕਦੀ ਆਤੰਕਵਾਦੀ ਕਹਿ ਕੇ, ਨਕਸਲਵਾਦੀ ਕਹਿ ਕੇ, ਖਾੜਕੂ ਕਹਿ ਕੇ, ਬੜੇ ਬੜਿਆਂ ਤਰੀਕਿਆਂ ਦੇ ਨਾਲ ਉਦੋਂ ਤੋਂ ਹੀ ਸਾਡੇ ਨੌਜਵਾਨਾਂ ਦਾ ਕਤਲ ਹੋ ਰਿਹਾ ਵਾ। ਉਹ ਅਜੇ ਤੱਕ ਰੁਕਿਆ ਨਹੀਂ ਕਦੀ ਵੀ।
ਹੂੰ
ਹੁਣ ਤੁਸੀਂ ਨਵਾਂ ਰੂਪ ਇਹਦਾ ਸਾਡੇ ਬੱਚਿਆਂ ਨੂੰ ਮਾਰਨ ਦਾ ਤੁਸੀਂ ਦੇਖ ਰਹੇ ਹੋ। ਗੈਂਗਸਟਰ ਇਹਨਾਂ ਨੇ ਕੱਢ ਲਿਆ ਵੀ ਜਿਹਨੂੰ ਵੀ ਗੈਂਗਸਟਰ ਕਹਿੰਦੇ ਆ, ਨਾਲ ਹੀ ਗੈਂਗਸਟਰ ਬਣਾ ਲੈਂਦੇ ਆ, ਨਾਲ ਹੀ ਉਹਨੂੰ ਗੋਲੀ ਮਾਰ ਕੇ ਉਹਦਾ ਐਨਕਾਊਂਟਰ ਕਰ ਦਿੰਦੇ ਆ। ਇਹ ਸਾਰੀ ਜਿਹੜੀ ਚਾਲ ਆ, ਇਹ ਦਿੱਲੀ ਤੋਂ ਚੱਲ ਰਹੀ ਆ। ਇਹ ਭਾਰਤ ਦੀਆਂ ਜਿਹੜੀਆਂ ਏਜੰਸੀਆਂ ਇਸ ਦੇਸ਼ ਨੂੰ ਰਨ ਕਰਦੀਆਂ, ਚਾਹੇ ਇੱਥੇ ਰਾਜੀਵ ਗਾਂਧੀ ਬੈਠੇ, ਇੰਦਰਾ ਗਾਂਧੀ ਬੈਠੇ, ਨਹਿਰੂ ਬੈਠੇ। ਨਹਿਰੂ ਵੇਲੇ ਵੀ ਸ੍ਰੀ ਦਰਬਾਰ ਸਾਹਿਬ 'ਤੇ ਉੱਨੀ ਸੌ ਪਚਵੰਜਾ ਦੇ ਵਿੱਚ ਫੌਜ ਚੜ੍ਹਾਈ ਗਈ ਹੈ। ਚਾਹੇ ਇੱਥੇ ਨਰਿੰਦਰ ਮੋਦੀ ਬੈਠੇ, ਚਾਹੇ ਕੱਲ੍ਹ ਨੂੰ ਕੋਈ ਹੋਰ ਬੈਠੇ, ਉਹ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੀ ਨੀਤੀ ਹੀ ਸਾਰੀ ਕੰਮ ਕਰਦੀ ਹੈ। ਉਹਨਾਂ ਨੇ ਹੀ ਸ੍ਰੀ ਅਕਾਲ ਤਖਤ ਸਾਹਿਬ 'ਤੇ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਕੀਤਾ। ਉਹੀ ਨੀਤੀਆਂ ਜਿਹੜੀਆਂ ਭਾਰਤ ਦੀਆਂ ਏਜੰਸੀਆਂ ਦੀਆਂ ਸਿੱਖ ਕੌਮ ਨੂੰ ਖਤਮ ਕਰਨ ਤੇ ਤੁਲੀਆਂ, ਤੇ ਲਗਾਤਾਰ ਇਹਦੇ ਤੇ ਸਾਨੂੰ ਬਹੁਤ ਮਤਲਬ ਸੰਜੀਦਾ ਹੋਣ ਦੀ ਲੋੜ ਆ, ਬੜਾ ਫਿਕਰਮੰਦ ਹੋਣ ਦੀ ਲੋੜ ਆ ਸਿੱਖਾਂ ਨੂੰ, ਸਿੱਖ ਲੀਡਰਾਂ ਨੂੰ, ਖਾਸ ਕਰਕੇ ਧਾਰਮਿਕ ਸ਼ਖਸੀਅਤਾਂ ਨੂੰ, ਸਾਡੇ ਤਖਤ ਸਾਹਿਬਾਨਾਂ ਦੇ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਬਹੁਤ ਇਹਦੇ ਵਿੱਚ ਫਿਕਰਮੰਦ ਹੋਣ ਦੀ ਲੋੜ ਆ ਵੀ ਸਾਡਾ ਕਤਲੇਆਮ ਅਜੇ ਤੱਕ ਕਦੀ ਵੀ ਨਹੀਂ ਰੁਕਿਆ।
ਹੂੰ
ਤੁਸੀਂ ਕਿਸੇ ਵੀ ਦਹਾਕੇ ਦਾ ਕੋਈ ਅੰਕੜਾ ਕੱਢ ਕੇ ਨਹੀਂ ਦਿਖਾ ਸਕਦੇ ਵੀ ਸਾਡੇ ਪੰਜਾਬ ਪੁਲਿਸ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਕਦੀ ਸਾਡਾ ਕੋਈ ਕਤਲੇਆਮ ਰੁਕਿਆ ਹੋਵੇ। ਹਾਂ, ਉਹ ਇੱਕ ਤਰੀਕਾ ਜ਼ਰੂਰ ਬਦਲ ਲੈਂਦੇ ਨੇ, ਮਤਲਬ ਮੈਂ ਜਿੱਦਾਂ ਤੁਹਾਡੇ ਨਾਲ ਪਹਿਲੋਂ ਸਾਂਝਾ ਕੀਤਾ ਵਾ ਵੀ ਉਹ ਮਾਰਨ ਵਾਲਿਆਂ ਨੂੰ ਇੱਕ ਨਵਾਂ ਨਾਂ ਦੇ ਦਿੰਦੇ ਨੇ ਵੀ ਹੁਣ ਆਹ ਕੰਮ ਜਿਹੜਾ ਵਾ, ਇਹਦੇ ਤੋਂ ਤਾਂ ਲੋਕ ਜਾਗ ਪਏ ਨੇ, ਹੁਣ ਅਗਲਾ ਜਿਹੜਾ ਅਗਲੇ ਅੱਗੇ ਇਹਨਾਂ ਦਾ ਆਪਾਂ ਕਤਲੇਆਮ ਕਰਨਾ ਵਾ, ਉਹ ਕਿਹੜੇ ਨਾਂ ਨਾਲ ਕਰਨਾ?
ਹੂੰ
ਉੱਦਾਂ ਫਿਰ ਉਹ ਨਵਾਂ ਜਿਹੜਾ ਨਾਂ ਸ਼ੁਰੂ ਕਰਨਾ। ਇਹਦਾ ਇੱਕੋ ਹੀ ਮਕਸਦ ਆ ਵੀ ਦਿੱਲੀ ਤਖਤ ਜਿਹੜਾ ਵਾ, ਹਿੰਦੂਤਵ ਜਿਹੜਾ ਵਾ, ਉਹ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦਾ ਔਰ ਸਿੱਖ ਕੌਮ ਦਾ ਇਹ ਵਿਰੋਧੀ ਆ ਬਿਲਕੁਲ।
ਬਹੁਤ ਬਹੁਤ।
ਬੱਚੇ ਪਾਲਣ ਵਾਸਤੇ ਭਾਈ ਪੁਰਾਣਾ ਜੀ ਕਹਿਣ ਲੱਗੇ, ਪਿਆਰਿਆ ਗੱਲ ਸੁਣ ਲੈ, ਪਾਪ ਕਰਮ ਕਰਕੇ ਪਰਿਵਾਰ ਤੇ ਪਾਲਦਾ, ਪਰ ਤੇਰਾ ਕੋਈ ਨਾ
ਮਿਲੇ। ਕਰਕੇ ਚਲੇ ਗਏ ਨੇ, ਪਰ ਆਹ ਜਿਹੜੀਆਂ ਉਹਨਾਂ ਦੀਆਂ ਯਾਦਾਂ ਮਨਾਈਆਂ ਜਾ ਰਹੀਆਂ ਨੇ, ਉਹਨਾਂ ਦੀ ਯਾਦ ਅੰਦਰ ਆਉਣ ਵਾਲੇ ਦਿਨਾਂ 'ਚ ਵੀ, ਇਲਾਕੇ ਭਰ 'ਚ ਵੀ, ਜਿੱਥੇ ਜਿੱਥੇ ਵੀ ਉਹਨਾਂ ਦੇ ਪਿਆਰੇ ਰਹਿੰਦੇ ਨੇ, ਇੱਦਾਂ ਗੁਰਮਤਿ ਸਮਾਗਮ ਕਰਕੇ ਉਹਨਾਂ ਦੀਆਂ ਵਡਿਆਈਆਂ। ਤੇ ਮਹਾਰਾਜ ਕਹਿੰਦੇ ਉਹਨਾਂ ਰੱਬ ਨੂੰ ਯਾਦ ਕਰਨ ਲੱਗਿਆਂ ਰਾਮ ਸ਼ਬਦ ਉਚਾਰ। ਇਹ ਜਿਹੜਾ ਸਿੱਖ ਧਰਮ ਹੈ।
ਜੱਸ ਕਿਹੜੇ ਚੈਨਲ 'ਚ ਦੇਖੇਗੀ?